ਚਲੋ ਇੱਕ ਹੋਰ ਪਹਿਲੂ ਤੇ ਗੌਰ ਕਰਦੇ ਹਾਂ। ਆਪਾਂ ਇੱਕ ਦਿਨ ਅਭੈ ਕੁਮਾਰ ਦੁਬੇ ਹੋਰਾਂ ਦੇ ਲੇਖ ਦੇ ਹਵਾਲੇ ਨਾਲ ਚਰਚਾ ਕਰ ਰਹੇ ਸੀਗੇ ਕਿ ਭਾਜਪਾ ਨੂੰ ਕੀ ਇਹ ਡਰ ਸਤਾਉਣ ਲੱਗਿਆ ਕਿ ਸਾਡੇ ਭੜਕਾਇਆਂ ਵੀ ਹਿੰਦੂ ਵੋਟਰ ਨਹੀਂ ਭੜਕ ਰਿਹਾ। ਅਸੀਂ ਲਗਾਤਾਰ ਆਪਣੀਆਂ ਤਕਰੀਰਾਂ 'ਚ, ਭਾਸ਼ਣਬਾਜ਼ੀ 'ਚ, ਆਪਣੇ ਮੁੱਦਿਆਂ 'ਚ, ਆਪਣੇ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਕਰ ਰਹੇ ਹਾਂ, ਪਰ ਲੋਕ ਇਸ ਮੁੱਦੇ ਤੇ ਨਹੀਂ ਆ ਰਹੇ, ਕਿਉਂਕਿ ਲੋਕਾਂ ਮੂਹਰੇ ਬੇਰੁਜ਼ਗਾਰੀ ਦਾ ਮਸਲਾ ਹੈ, ਦੇਸ਼ ਦੀ ਆਰਥਿਕਤਾ ਦਾ ਮਸਲਾ ਹੈ, ਮਹਿੰਗਾਈ ਦਾ ਮਸਲਾ ਹੈ, ਕਾਰੋਬਾਰ ਦਾ ਮਸਲਾ ਹੈ, ਕਿਸਾਨੀ ਦਾ ਮਸਲਾ ਹੈ, ਇਸ ਲਈ ਲੋਕ ਹਿੰਦੂ ਮੁਸਲਮਾਨ ਤੇ ਨਹੀਂ ਆ ਰਹੇ। ਪਰ ਹੁਣ ਕਹਿੰਦੇ ਕਿ ਭਾਜਪਾ ਨੇ ਸਾਰਾ ਕੁਝ ਕਰਨ ਤੋਂ ਬਾਅਦ ਮੋੜਾ ਕੱਟਣ ਦਾ ਫੈਸਲਾ ਲਿਆ। ਕੀ ਭਾਜਪਾ ਦਾ ਹਿਰਦੇ ਪਰਿਵਰਤਨ ਹੋ ਗਿਆ? ਇੱਕ ਵਾਰ ਫਿਰ ਇੱਕ ਲੇਖ ਦੇ ਹਵਾਲੇ ਨਾਲ ਗੱਲ ਕਰਦੇ ਹਾਂ। ਵਿਪਨ ਪੱਬੀ ਹੋਰੀ ਨਾਮਵਰ ਲੇਖਕ ਨੇ, ਸੀਨੀਅਰ ਪੱਤਰਕਾਰ ਨੇ, ਉਹ ਕਹਿੰਦੇ ਜੀ ਕਿ ਹਿਰਦੇ ਪਰਿਵਰਤਨ ਯਕੀਨੀ ਤੌਰ ਤੇ ਫਿਰ ਸਵਾਗਤਯੋਗ ਹੈ, ਜਿਹਦੇ ਵਿੱਚ ਕੋਈ ਮਨਸ਼ਾ ਨਹੀਂ। ਅਸਲ 'ਚ ਹੈ ਕੀ? ਵਿਪਨ ਪੱਬੀ ਹੋਰੀ ਕਹਿੰਦੇ ਕਿ ਪ੍ਰਧਾਨ ਮੰਤਰੀ ਮੋਦੀ ਦਾ ਇੱਕ ਤਾਜ਼ਾ ਬਿਆਨ ਹੈ ਕਿ ਮੈਂ ਜਿਸ ਦਿਨ ਹਿੰਦੂ ਮੁਸਲਮਾਨ ਕਰਾਂਗਾ ਉਸ ਦਿਨ ਮੈਂ ਜਨਤਕ ਜੀਵਨ 'ਚ ਰਹਿਣ ਯੋਗ ਨਹੀਂ ਰਹਾਂਗਾ। ਮੈਂ ਹਿੰਦੂ ਮੁਸਲਮਾਨ ਨਹੀਂ ਕਰਾਂਗਾ, ਇਹ ਮੇਰਾ ਸੰਕਲਪ ਹੈ। ਕਹਿੰਦੇ ਜੀ ਇਹ ਉਹਨਾਂ ਦਾ ਤਾਜ਼ਾ ਇੰਟਰਵਿਊ ਹੈ ਪਿਛਲੇ ਦਿਨ ਇੱਕ, ਉਸ ਹਵਾਲੇ ਨਾਲ ਕਹਿੰਦੇ ਕਿ ਉਸ ਦੇ ਵਿੱਚ ਮੈਂ ਦੇਖ ਰਿਹਾ ਕਿ ਉਹਨਾਂ ਨੇ ਇਹ ਬਿਆਨ ਦਿੱਤਾ। ਪਹਿਲੇ ਗੇੜ ਦੀਆਂ ਵੋਟਾਂ ਪੈਣ ਤੱਕ, 19 ਅਪ੍ਰੈਲ ਨੂੰ ਪਹਿਲਾ ਗੇੜ ਸੀ, ਉਸ ਦਿਨ ਤੱਕ ਆਪਣੇ ਕਾਰਜਾਂ ਦੇ ਹਵਾਲੇ ਨਾਲ, ਵਿਸ਼ਵ ਤਾਕਤ ਦੇ ਹਵਾਲੇ ਨਾਲ, ਮੋਦੀ ਦੀਆਂ ਗਰੰਟੀਆਂ ਦੇ ਹਵਾਲੇ ਨਾਲ, ਰਾਮ ਮੰਦਿਰ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ ਸੀ। ਪਰ ਜਿੱਦਾਂ ਹੀ ਵੋਟ ਪਰਸੈਂਟ ਘਟਿਆ ਤੇ ਭਾਜਪਾ ਨੇ ਮੋੜਾ ਕੱਟ ਲਿਆ। ਵਿਪਨ ਪੱਬੀ ਹੋਰ ਵੀ ਲਿਖਦੇ ਨੇ, ਕਹਿੰਦੇ ਰਾਜਸਥਾਨ ਦੇ ਵਿੱਚ ਪ੍ਰਧਾਨ ਮੰਤਰੀ ਇੱਕ ਦਿਨ ਆਪਣੇ ਭਾਸ਼ਣ 'ਚ ਕਹਿ ਰਹੇ ਸੀਗੇ ਕਿ ਦੇਸ਼ ਦੀ ਜਾਇਦਾਦ ਦਾ ਪਹਿਲਾ ਹੱਕ ਮੁਸਲਮਾਨਾਂ ਦਾ ਹੈ, ਇਸ ਦਾ ਮਤਲਬ ਜਾਇਦਾਦ ਇਕੱਠੀ ਕਰਕੇ ਇਹ ਕਿਸ ਨੂੰ ਵੰਡਣਗੇ ਅੰਦਾਜ਼ਾ ਲਾ ਲਓ, ਜਿਨ੍ਹਾਂ ਦੇ ਜ਼ਿਆਦਾ ਜਵਾਕ ਹੁੰਦੇ ਨੇ ਉਹਨਾਂ ਨੂੰ ਦੇ ਦੇਣਗੇ। ਕਹਿੰਦੇ ਇਸ਼ਾਰਾ ਮੁਸਲਮਾਨ ਭਾਈਚਾਰੇ ਵੱਲ ਸੀ ਤੇ congress ਵੱਲ ਸੀ। ਇਸੇ ਤਰ੍ਹਾਂ ਕਹਿੰਦੇ ਕਿ ਇੱਕ ਥਾਂ ਹੋਰ ਵੀ ਉਹਨਾਂ ਨੇ ਦਾਅਵਾ ਕੀਤਾ ਸੀਗਾ ਕਿ congress ਦਾ ਮੈਨੀਫੈਸਟੋ ਹੈ ਜਿਹੜਾ, ਇਹ ਤਾਂ ਮਾਵਾਂ ਦੀਆਂ ਸੋਨਾ ਕਢਾ ਲੂਗਾ, ਮਾਵਾਂ ਧੀਆਂ ਦਾ ਉਹਦਾ ਹਿਸਾਬ ਰੱਖੂਗਾ, ਇਹ ਤਾਂ ਤੁਹਾਡੇ ਮੰਗਲ ਸੂਤਰ ਵੀ ਕਢਾ ਲੂਗਾ। ਤੇ ਫਿਰ ਕਹਿੰਦੇ ਇਹ ਵੀ ਕਿਹਾ ਸੀਗਾ ਕਿ ਮੈਨੀਫੈਸਟੋ ਮੁਸਲਿਮ ਲੀਗ ਨੇ ਛਾਪਿਆ, ਉਹਦੀ ਛਾਪ ਰੱਖਦਾ। ਸੋ ਇਸ ਤਰ੍ਹਾਂ ਹਿੰਦੂ ਮੁਸਲਮਾਨ ਦੇ ਏਜੰਡੇ ਤੇ ਜਦੋਂ ਚੋਣ ਆ ਗਈ ਸੀ, ਦੂਜਾ ਗੇੜ 26 ਵਾਲਾ, ਤੀਜਾ ਗੇੜ 7 ਮਈ ਵਾਲਾ, ਚੌਥਾ ਗੇੜ 14 ਮਈ ਤੱਕ ਵਾਲਾ, ਇਹ ਪੂਰਾ ਚੱਲਿਆ। ਪਰ ਹੁਣ ਵਿਪਨ ਬੱਬੀ ਹੋਰੀ ਕਹਿੰਦੇ ਕਿ ਭਾਜਪਾ ਦੀ ਲੀਡਰਸ਼ਿਪ ਨੂੰ, ਭਾਜਪਾ ਦੇ ਨੀਤੀ ਘੜਾਂ ਨੂੰ ਇਹ ਲੱਗਣ ਲੱਗਿਆ ਕਿ ਇਹ ਮੁਹਿੰਮ ਗੈਰ ਉਤਪਾਦਕ, ਇਹਦੇ ਵਿੱਚ ਉਤਪਾਦਨ ਪੈਦਾ ਨਹੀਂ ਹੋ ਰਿਹਾ ਵੋਟਾਂ ਦਾ, ਜਾਂ ਕਹਿੰਦੇ ਕਿ ਸ਼ਾਇਦ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਇਹਦੇ ਨਾਲ ਵੀ ਦਾਲ ਨਹੀਂ ਗਲਣੀ, ਇਹਦੇ ਨਾਲ ਵੀ ਕਿਸ਼ਤੀ ਪਾਰ ਨਹੀਂ ਲੱਗਣੀ। ਕੀ ਇਸ ਤੋਂ ਬਾਅਦ ਨਰਿੰਦਰ ਮੋਦੀ ਹੋਰਾਂ ਦਾ ਬਿਆਨ ਕਹਿੰਦੇ ਹੋ ਸਕਦਾ ਕਿ ਕਈ ਭਾਜਪਾਈਆਂ ਨੂੰ ਜਾਂ ਕਈ ਭਗਤਾਂ ਨੂੰ ਝਟਕੇ ਵਰਗਾ ਲੱਗਿਆ ਹੋਵੇ ਕਿ ਮੋਦੀ ਜੀ ਇਹ ਕੀ ਕਹੀ ਜਾਂਦੇ ਨੇ, ਤੇ ਕਹਿਣ ਲੱਗਿਆ ਹੋਵੇ ਕਿ ਨਹੀਂ ਇਹ ਤਾਂ ਇੱਕ ਇੰਟਰਵਿਊ ਦਾ ਅੰਦਰੋਂ ਤਾਂ ਏਜੰਡਾ ਉਹੀ ਹੈ ਕਹਿੰਦੇ। ਪਰ ਹੁਣ ਜਦੋਂ ਪਹਿਲੇ ਗੇੜ ਤੋਂ ਬਾਅਦ ਦੂਜਾ, ਤੀਜਾ ਤੇ ਚੌਥੇ ਤੱਕ ਤਿੰਨ ਗੇੜ ਲਗਾਤਾਰ ਇਸ ਹਿੰਦੂ ਮੁਸਲਮਾਨ ਦੇ ਏਜੰਡੇ ਤੇ ਚੱਲੇ, ਤਾਂ ਪੰਜਵੇਂ ਗੇੜ ਤੋਂ ਪਹਿਲਾਂ 20 ਮਈ ਦੀਆਂ ਵੋਟਾਂ ਤੋਂ ਪਹਿਲਾਂ ਕੀ ਇਹ ਸੱਚਮੁੱਚ ਹਿਰਦੇ ਪਰਿਵਰਤਨ ਹੈ?
ਜਾਂ ਇਸ ਦੇ ਪਿੱਛੇ ਕੋਈ ਹੋਰ ਰਣਨੀਤੀ ਹੈ? ਕਿਉਂਕਿ ਅਚਾਨਕ ਇਸ ਚੋਣ ਪ੍ਰਚਾਰ ਦੇ ਦੌਰਾਨ ਇੱਕ ਰਿਪੋਰਟ ਜਨਤਕ ਕੀਤੀ ਜਾਂਦੀ ਆ ਕਿ ਦੇਸ਼ ਦੇ ਵਿੱਚ ਜੀ ਹਿੰਦੂਆਂ ਦੀ ਆਬਾਦੀ ਘਟ ਗਈ, ਮੁਸਲਮਾਨਾਂ ਦੀ ਵੱਧ ਗਈ। ਕਹਿੰਦੇ ਇੱਕ ਅੰਕੜਾ ਆਉਂਦਾ ਹੈ ਪਿਛਲੇ ਦਿਨੀ ਕਿ ਹਿੰਦੂ ਆਬਾਦੀ 'ਚ 7.82% ਘਟ ਰਹੀ ਹੈ ਤੇ ਦੂਏ ਪਾਸੇ ਮੁਸਲਮਾਨਾਂ ਦੀ 43% ਵੱਧ ਰਹੀ ਹੈ। ਕਹਿੰਦੇ ਜਦੋਂ ਕਿ ਸੱਚਾਈ ਇਹ ਆ ਕਿ ਦੇਸ਼ ਦੇ ਵਿੱਚ ਜਦੋਂ ਜਨਗਣਨਾ ਦੇ ਹਵਾਲੇ ਨਾਲ ਜੇਕਰ ਆਪਾਂ 1950 ਵਾਲੀ ਦੇਖਦੇ ਹਾਂ ਤਾਂ ਹਿੰਦੂਆਂ ਦੀ ਆਬਾਦੀ 84.68 ਸੀ ਤੇ ਮੁਸਲਮਾਨਾਂ ਦੀ 9.84 ਸੀ। ਮਤਲਬ ਹਿੰਦੂਆਂ ਦੀ ਆਬਾਦੀ ਲਗਭਗ 85% ਤੇ ਮੁਸਲਮਾਨਾਂ ਦੀ ਆਬਾਦੀ ਲਗਭਗ 10% ਦੇ ਗੇੜ 'ਚ, 10 ਤੋਂ ਵੀ ਘੱਟ। ਤੇ ਕਹਿੰਦੇ ਫਿਰ ਆ ਕਰੋਨਾ ਕਾਲ ਦੇ ਦੌਰਾਨ ਮਰਦਮਸ਼ੁਮਾਰੀ ਕਰਾਈ ਉਹ ਨਹੀਂ, ਉਹਨੂੰ ਟਾਲ ਗਏ, ਹੈ ਨਾ। ਤੇ ਪਰ ਕਹਿੰਦੇ ਜੇਕਰ ਆਪਾਂ ਬਾਕੀਆਂ ਦੇ ਹਵਾਲੇ ਨਾਲ ਵੀ ਅੰਕੜਾ ਲਾਈਏ ਤਾਂ ਕਹਿੰਦੇ ਕਿ ਜਨਮ ਦਰ ਦੇ ਵਿੱਚ ਜਿਹੜੀ ਹੈ ਨਾ, ਮਤਲਬ ਕਿ ਔਸਤਨ ਹਿੰਦੂ ਮੁਸਲਮਾਨ ਜਨਮ ਦਰ ਦੇ ਹਵਾਲੇ ਨਾਲ ਕਿ 2.1 ਹੈ ਹਿੰਦੂਆਂ ਦੇ ਵਿੱਚ ਤੇ ਮੁਸਲਮਾਨਾਂ ਦੇ ਵਿੱਚ 2.2 ਹੈ। ਉਹਨਾਂ 'ਚ ਅਜੇ ਵੀ ਜਿੱਥੇ ਗਰੀਬੀ ਤਬਕਾ ਹੈ, ਕਮਜ਼ੋਰ ਤਬਕਾ ਹੈ, ਜਾਂ ਹੋ ਸਕਦਾ ਇੱਕ ਧਰਮ ਦੇ ਹਵਾਲੇ ਨਾਲ ਵੀ ਹੋਵੇ ਕਿ ਉਹ ਵੱਧ ਜਵਾਕ ਪੈਦਾ ਹੁੰਦੇ ਨੇ। ਪਰ ਹਿੰਦੂਆਂ ਦੇ ਵਿੱਚ ਹੁਣ ਕਹਿੰਦੇ ਜਾਂ ਬਾਕੀ ਧਰਮਾਂ ਦੇ ਵਿੱਚ ਇਹ ਆ ਗਿਆ ਕਿ ਨਹੀਂ, ਬੱਚੇ ਘੱਟ ਹੋਣਗੇ ਤਾਂ ਉਹ ਕਾਮਯਾਬ ਹੋਣਗੇ, ਚੰਗਾ ਜੀਵਨ ਪੱਧਰ ਨੂੰ ਦਿੱਤਾ ਜਾ ਸਕੂਗਾ, ਇਸ ਲਈ ਹੈ। ਪਰ ਕਹਿੰਦੇ ਉਸ ਦੇ ਬਾਵਜੂਦ ਵੀ ਜੇ ਘੱਟ ਵਾਲੇ ਪਰਸੈਂਟੇਜ ਹੈ ਤਾਂ 10% ਵਾਲਾ ਜੇ ਵੱਧਦਾ ਤਾਂ ਉਹ ਕਿੱਥੇ ਤੱਕ ਜਾਂਦਾ ਤੇ 85% ਜੇ ਘਟਦਾ ਤਾਂ ਕਿੱਥੇ ਤੱਕ ਜਾਂਦਾ। ਉਹ ਕਹਿੰਦੇ ਕਿ ਅੱਜ ਦੀ ਤਰੀਕ 'ਚ 80% ਦੇ ਗੇੜ 'ਚ ਹੈ ਹਿੰਦੂ ਆਬਾਦੀ ਤੇ ਮੁਸਲਿਮ ਆਬਾਦੀ ਜਿਹੜੀ 9.84 ਸੀ ਉਹ 14% ਤੇ ਹੈ। ਸੋ ਕਹਿੰਦੇ ਕਿ ਇੰਨੇ ਸਾਲਾਂ 'ਚ 1950 ਤੋਂ ਲੈ ਕੇ ਹੁਣ ਤੱਕ ਆਉਂਦੇ ਆ, ਜੇ ਇੰਨਾ ਦੌਰ ਲੱਗਿਆ ਤਾਂ ਕਦੋਂ। ਪਰ ਅੰਕੜੇ ਇਹ ਨਹੀਂ ਦੱਸੇ ਕਿ ਕਿੰਨੇ ਕਿੰਨੀ ਹੈ, ਬਸ ਐਂ ਦੱਸਤਾ ਕਿ ਇਹਨਾਂ ਦੀ 7% ਘਟ ਗਈ ਜੀ, ਉਹਨਾਂ ਦੀ 43% ਵੱਧ ਗਈ। ਕਹਿੰਦੇ ਕਿ ਚੋਣਾਂ ਦੇ ਦੌਰਾਨ ਅੰਕੜੇ ਵੀ ਖੇਲ ਸੀ। ਪਰ ਹੁਣ ਆਹ ਤਾਜ਼ਾ ਬਿਆਨ ਕਿ ਮੈਂ ਜਿਸ ਦਿਨ ਹਿੰਦੂ ਮੁਸਲਮਾਨ ਕਰਾਂਗਾ ਉਸ ਦਿਨ ਮੈਂ ਜਨਤਕ ਜੀਵਨ 'ਚ ਰਹਿਣ ਯੋਗ ਨਹੀਂ ਰਹਾਂਗਾ ਅਤੇ ਮੈਂ ਹਿੰਦੂ ਮੁਸਲਮਾਨ ਨਹੀਂ ਕਰਾਂਗਾ, ਮੇਰਾ ਸੰਕਲਪ ਹੈ। ਕਹਿੰਦੇ ਕਿ ਵਿਪਨ ਪੱਬੀ ਹੋਰੀ ਲਿਖਦੇ ਨੇ ਕਿ ਜਾਂ ਤਾਂ ਭਾਜਪਾ ਦੀ ਨੀਤੀਕਾਰਾਂ ਨੂੰ ਸਮਝ ਆ ਗਈ ਕਿ ਇਹਦੇ ਨਾਲ ਉਤਪਾਦਨ ਨਹੀਂ ਹੋ ਰਿਹਾ ਵੋਟਾਂ ਦਾ, ਤੇ ਜਾਂ ਉਹਨਾਂ ਨੂੰ ਲੱਗ ਰਿਹਾ ਕਿ ਇਹਦੇ ਨਾਲ ਵੀ ਦਾਲ ਨਹੀਂ ਗਲ ਰਹੀ, ਇਸ ਲਈ 6ਵੇਂ 7ਵੇਂ ਗੇੜ ਦੇ ਵਿੱਚ ਜੇ ਮੁੜ ਕੇ ਮੋਦੀ ਦੀਆਂ ਗਰੰਟੀਆਂ ਤੇ ਆਉਣ ਜਾਂ ਕੋਈ ਹੋਰ ਨਵਾਂ ਰਾਹ ਅਖਤਿਆਰ ਕਰਨਾ ਹੋਵੇ। ਪਰ ਹੁਣ ਕੀ ਦੇਰ ਹੋ ਚੁੱਕੀ ਹੈ? ਕਿ 400 ਪਾਰ ਵਾਲੀ ਗੱਲ ਹਵਾ ਹੋ ਗਈ ਹੈ? ਚਲੋ ਨਤੀਜੇ ਜੋ ਆਉਣਗੇ ਉਹ ਦੇਸ਼ ਦੇ ਵੋਟਰਾਂ ਦੇ ਹਵਾਲੇ ਨਾਲ ਨੇ ਕਿ ਉਹਨਾਂ ਨੇ ਕਿਸ ਨੂੰ ਚੁਣਨਾ, ਕਿੰਨਾ ਚੁਣਨਾ, ਕਿਵੇਂ ਚੁਣਨਾ। ਪਰ ਸਾਡਾ ਹਰ ਪੱਖ ਤੁਹਾਡੇ ਤੱਕ ਲਿਆਉਣਾ ਇਹੀ ਕੰਮ ਹੈ ਤੇ ਇਹੀ ਸੱਚ ਅਸੀਂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ ਦਾ TV NRI। ਬਹੁਤ ਬਹੁਤ ਸ਼ੁਕਰੀਆ।